ਦੇਖ ਸਕਦੇ ਹੋ ਤਸਵੀਰਾਂ। ਇਹ ਕੀ ਗੱਲ ਹੋ ਗਈ ਬਾਈ ਜੀ ਇੱਥੇ?
ਇੱਕ ਬੋਰਡ ਲੈ ਗਏ ਸਾਰਾ ਕੁਝ,
ਆ ਸਾਰਾ ਬੋਰਡ ਵੀ ਪੱਟ ਲਏ ਗਏ ਜੀ, ਫਿਊਜ਼ ਵੀ, ਮੇਨ ਫਿਊਜ਼ ਵੀ ਪੱਟ ਲਏ ਗਏ।
ਹੈਂਡਲ ਵੀ, ਕੇਬਲ ਵੀ ਖੋਲ ਲੈ ਗਏ।
ਜਿੰਨਾ ਲੋਹਾ ਲੰਗੜ ਪਿਆ ਸੀ ਸਭ ਚੱਕ ਲਏ ਗਏ। ਹਾਂਜੀ ਹਾਂ, ਹੈਂਡਲ, ਇੰਜਣ ਦਾ ਹੈਂਡਲ ਸਭ ਕੁਝ ਚੱਕ ਲਏ ਗਏ।
6-7 ਮੋਟਰਾਂ ਦਾ ਹੀ ਆ ਸਾਰਾ ਕੁਝ ਇਹੀ ਕੁਛ।
ਹਾਂ, 6-7 ਮੋਟਰਾਂ ਜੀ ਇੱਕੋ ਰਾਤ ਚੋਰੀ ਹੋ ਗਈ ਸਾਰੀਆਂ। ਹਾਂਜੀ ਹਾਂ, ਤਾਂ ਸਭ ਕੁਝ ਚੱਕ ਲੈ ਕੇ ਪੱਟ ਲੈ ਗਏ ਜੀ।
ਬਾਈ ਜੀ, ਕਿਆ ਗੱਲ ਤੁਸੀਂ ਇਹ ਮੋਟਰਾਂ ਪਰ ਇਕੱਠੇ ਹੋਏ ਸਾਰੇ ਕਿਸਾਨ, ਕਿਆ ਗੱਲ ਹੋਈ ਹੈ ਜੀ?
ਇਹ ਨਾ ਜੀ ਕੱਲ ਰਾਤ ਨੂੰ ਜੀ ਮੋਟਰਾਂ ਤੇ ਸ਼ਾਮੀ ਸਭ ਕੁਝ ਠੀਕ ਥਾ, ਜਦੋਂ ਅਸੀਂ ਸਵੇਰੇ ਆ ਕੇ ਦੇਖਿਆ ਜੀ ਮੋਟਰਾਂ ਤੇ ਕੋਈ ਨਾ ਸਟਾਰਟਰ, ਨਾ ਕੋਈ ਇੰਜਣ ਦਾ ਹੈਂਡਲ, ਨਾ ਕੋਈ ਫਿਊਜ਼, ਸਭ ਕੁਝ ਪੱਟ ਲੈ ਗਏ ਜੀ ਚੋਰ ਰਾਤ ਨੂੰ।
ਇਹ ਕਿਹੜੀ ਜਗ੍ਹਾ ਹੈ ਜੀ ਇਹ?
ਇਹ ਭੈਰੋ ਮਾਜਰਾ ਜੀ, ਚਮਕੌਰ ਸਾਹਿਬ ਚ ਪੈਂਦੀ ਹੈ ਜ਼ਮੀਨ ਭੈਰੋ ਮਾਜਰੇ ਦੀ।
ਜੀ ਭੈਰੋ ਮਾਜਰੇ ਦੀ।
ਹਾਂਜੀ,
ਇਹ ਕਿੰਨੀਆਂ ਮੋਟਰਾਂ ਦਾ ਹੋਇਆ ਜੀ?
ਇਹ ਮੋਟਰਾਂ ਕੋਈ ਉਰੇ 6-7 ਮੋਟਰਾਂ, 7 ਮੋਟਰਾਂ ਦੇ ਚੱਕ ਲੈ ਗਏ ਜੀ ਸਮਾਨ।
7 ਮੋਟਰ। ਕਿੰਨੇ ਕੁ ਪਰ ਮੋਟਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪਰ ਮੋਟਰ ਦਾ ਜੀ 10,000 ਰੁਪਏ ਦਾ ਨੁਕਸਾਨ ਹੈ ਜੀ।
5-6 ਲੱਖ 50-60 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ ਹਾਂਜੀ, 50-60 ਹਜ਼ਾਰ ਦਾ। ਬਾਕੀ ਕੋਈ ਦਾਤੀ ਖੁਰਪਾ ਥੋੜਾ ਕੁਝ ਨਹੀਂ ਛੱਡਿਆ ਜੀ, ਉਹਦਾ ਸਭ ਕੁਝ ਚੱਕ ਲੈ ਗਏ।
ਠੀਕ ਹੈ ਜੀ, ਚਲੋ ਹੋਰ ਮੋਟਰਾਂ ਪਰ ਚੱਲਦੇ ਕਿੱਧਰ ਹੈ?
ਹਾਂਜੀ।
ਦੇਖ ਸਕਦੇ ਹੋ ਤਸਵੀਰਾਂ। ਇਹ ਹਨ ਕਿਸਾਨ ਭੈਰੋ ਮਾਜਰੇ ਦੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਮੋਟਰਾਂ ਦੇ ਜਿੰਦੇ ਤੋੜ ਕੇ ਚੋਰਾਂ ਵੱਲੋਂ ਦੇਰ ਰਾਤ ਮੋਟਰਾਂ ਦਾ ਸਮਾਨ ਚੋਰੀ ਕੀਤਾ ਗਿਆ। ਇਹਨਾਂ ਵੱਲੋਂ ਦਿਖਾਇਆ ਗਿਆ ਇਹ ਮੋਟਰ ਜੋ ਕਿ ਚਮਕੌਰ ਸਾਹਿਬ ਦੇ ਨਾਲ ਹੀ ਸੈਫਲ ਤੋਂ ਜਾਂਦਾ ਰਸਤਾ ਭੈਰੋ ਮਾਜਰੇ ਦੀ ਹੱਦ ਵੱਸ ਦੀ ਇਹ ਜ਼ਮੀਨ ਹੈ, ਜਿੱਥੇ ਕਿਸਾਨਾਂ ਨੇ ਦੱਸਿਆ ਕਿ ਅੱਧਾ ਦਰਜਨ ਦੇ ਕਰੀਬ ਉਹਨਾਂ ਦੀ ਮੋਟਰਾਂ ਦਾ ਸਮਾਨ ਜੋ ਕਿ ਚੋਰੀ ਹੋ ਚੁੱਕਿਆ। ਤੇ ਦੂਜੀ ਮੋਟਰ ਦਾ ਵੀ ਆਪਾਂ ਦੇਖ ਸਕਦੇ ਹੋ। ਤੇ ਇੱਥੇ ਰਾਤ ਨੂੰ ਜੰਗਲ ਦਾ ਏਰੀਆ, ਜੰਗਲ ਦੇ ਏਰੀਏ ਦੇ ਵਿੱਚੋਂ ਹੁੰਦਾ ਹੋਇਆ ਇਹ ਰਸਤਾ ਇਹਨਾਂ ਖੇਤਾਂ ਵਿੱਚ ਆਉਂਦਾ ਹੈ। ਆਪਾਂ ਦੇਖ ਸਕਦੇ ਹਾਂ ਇਹ ਮੋਟਰ ਦੇ ਵਿੱਚ ਹੋਰ ਦੂਸਰੀ ਮੋਟਰ ਹੈ। ਇਹ ਮੋਟਰਾਂ ਦੇ ਵਿੱਚ ਕਿਸਾਨ ਦਿਖਾ ਰਹੇ ਨੇ। ਜਿੰਦਾ ਕਿੱਥੇ ਤੋੜਿਆ ਬਾਈ ਜੀ? ਜਿੰਦਾ
ਆ ਜਿੰਦਾ ਤੋੜਿਆ ਜੀ, ਜਿੰਦਾ ਤਾਂ ਤੋੜ ਕੇ ਸਿੱਟ ਗਏ ਵੀ ਉਰੇ।
ਇੱਥੇ ਕਿੱਥੇ ਪਿਆ?
ਜਿੰਦਾ ਵੀ ਪਤਾ ਹੀ ਨਾਲੇ ਲੈ ਗਏ ਲੋਹੇ ਕਰਕੇ ਜੀ।
ਲਾਈਵ।
ਸਭ ਕੁਝ ਤੋੜ ਗਏ ਜੀ।
ਤੇਰਾ ਕਲਿੱਪ ਭੰਨ ਲੈ ਕੇ ਗਏ ਕੁਛ ਲੈ ਗਏ ਸਾਰਾ ਕੁਛ, ਕੇਬਲ ਲੈ ਗਏ।
ਕੇਬਲ ਲੈ ਗਏ ਨਾ, ਕੇਬਲ ਵੀ ਪੱਟ ਲੈ ਗਏ। ਆ ਸਾਰਾ ਫਿਊਜ਼ ਫਾਇ ਆ ਬਕਸਾ ਤਾਂ ਨਹੀਂ ਟੁੱਟਿਆ, ਵੈਲਡਿੰਗ ਹੋਇਆ ਪਤਾ ਜੀ, ਪਰ ਇਹਦਾ ਵੀ ਸਮਾਨ ਖੋਲ ਲੈ ਗਏ, ਉੱਪਰ ਤੋੜ ਲੈ ਗਏ ਜੀ।
ਸਭ ਕੁਝ ਤੋੜ ਕੇ ਪੱਟ ਕੇ ਫਿਊਜ਼ਾਂ, ਜਿੰਨੀ ਵੀ ਤਾਰ ਕੇਬਲ ਸਭ ਕੁਝ ਲੈ ਗਏ।
ਅੱਛਾ, ਆਜੋ।
ਜੰਦਾ ਵੀ ਲੈ ਗਏ ਨਾਲੇ, ਲੋਹੇ ਕਰਕੇ ਜੰਦਾ ਵੀ ਲੈ ਗਏ।
ਇਹ ਕਿਹਨਾਂ ਦੀ ਮੋਟਰ ਹੈ?
ਇਹ ਨਿਸ਼ਾਨ ਸਿੰਘ ਜੀ।
ਅੱਛਾ,
ਹਾਂਜੀ।
ਤੇ ਤਕਰੀਬਨ ਤੁਹਾਡੀਆਂ 6 ਤੋਂ 7 ਮੋਟਰਾਂ ਦਾ ਇਹ ਹੋਇਆ ਹੈ। ਤੇ ਤੁਸੀਂ ਇਸ ਸੰਬੰਧੀ ਪੁਲਿਸ ਨੂੰ ਫੋਨ ਵਗੈਰਾ ਕੋਈ ਕੀਤਾ?
7 ਮੋਟਰਾਂ ਦਾ ਜੀ। ਫੋਨ ਹੁਣ ਕਰੂੰਗਾ ਜੀ ਰਿਪੋਰਟ ਉਹਨਾਂ ਦੀ।
ਹੁਣ ਜਾ ਕੇ ਤੁਸੀਂ ਰਿਪੋਰਟ ਕਰੋਗੇ?
ਹਾਂਜੀ ਹਾਂਜੀ।
ਤੇ ਤੁਹਾਨੂੰ ਰਾਤ ਨੂੰ ਤੁਸੀਂ ਗੇੜਾ ਨਹੀਂ ਮਾਰਦੇ ਵੀ ਇੱਧਰ ਨੂੰ?
ਰਾਤੀ ਲਾਈਟ ਹੀ ਨਹੀਂ ਜੀ ਆਉਂਦੀ, ਫਿਰ ਗੇੜਾ ਤਾਂ ਨਹੀਂ ਮਾਰਦੇ, ਜੇ ਲਾਈਟ ਆਉਂਦੀ ਫਿਰ ਅਸੀਂ ਕਿਹੜਾ ਕਰਦੇ।
ਰਾਤ ਨੂੰ ਤਕਰੀਬਨ 9-10 ਵਜੇ ਤੱਕ ਤਾਂ ਤੂੜੀ ਵਾਲੀਆਂ ਮਸ਼ੀਨਾਂ ਚਲੀ ਜਾਂਦੀਆਂ, ਉਹ ਤੋਂ ਬਾਅਦ ਇਹ ਕੰਮ ਹੋਇਆ ਵਾ।
ਕੰਮ ਹੈ ਨਹੀਂ ਹੁਣ।
ਤੇ ਰਾਤ ਨੂੰ
12 1 2 ਵਜੇ ਦਾ ਕੰਮ ਹੈ।
12, 1, 2 ਵਜੇ ਤੱਕ। ਹਾਂਜੀ, ਕੀ ਕਹਿੰਦੇ?
ਰਾਤ ਨੂੰ ਕਿਹੜੇ ਉਰੇ ਆਉਂਦਾ ਜੀ ਕੋਈ, ਹੁਣ ਕਿਹੜੇ ਪਾਣੀ ਲਾਉਂਦਾ ਕੋਈ?
ਨਹੀਂ, ਫਿਰ ਦਿਨ ਚ ਪਹਿਲਾਂ ਕੋਈ ਇੱਥੇ ਰਾਖੀ ਕਰਦਾ ਹੋਊਗਾ ਤਾਂ ਹੀ ਚੋਰੀ ਹੋਈ ਹੈ ਜੀ।
ਚੋਰੀ ਤਾਂ ਜੀ ਹੁਣ ਐ ਦੁਪਹਿਰ ਵੇਲੇ ਆ, ਕਿਸੇ ਵੀ ਟਾਈਮ ਕੋਈ ਰੈਕੀ ਕਰ ਜਾਂਦਾ ਹੈ।
ਜੀ
ਨਹਿਰ ਲਾਗ ਆ ਜੀ, ਨਹਿਰ ਕਰਕੇ।
ਨਹਿਰ ਲਾਗ ਆ ਜੀ, ਉਹ ਨਹਿਰ ਤੇ 5-7 ਬੰਦੇ ਖੜੇ ਹੀ ਰਹਿੰਦੇ ਆ ਜੀ, ਨਸ਼ੇੜੀ ਬੰਦੇ
ਇੱਧਰ ਨੂੰ ਆਉਂਦੇ ਕਬਾੜੀਏ ਕਰ ਲੈ ਜਾਂਦੇ ਕੰਮ।
ਛੇੜੀ
5-7 ਬੰਦੇ ਉੱਥੇ ਜਦੋਂ ਮਰਜ਼ੀ ਦੇਖ ਲਓ, ਸਾਡਾ ਸੈਂਪਲ ਪੈਂਦਾ, ਉੱਥੇ ਖੜੇ ਹੀ ਹੁੰਦੇ ਆ ਜੀ ਕੋਈ ਨਾ ਕੋਈ।
ਕਿਉਂ ਪੁਲਿਸ ਵੀ ਹੁਣ ਵੋਟਾਂ ਦੇ ਦੇਣਾ, ਪੁਲਿਸ ਇਹਨਾਂ ਨੂੰ ਪਤਾ ਹੈ ਵੀ ਉਹ ਆਲੇ ਦੁਆਲੇ ਬਿਜੀ ਹੈ, ਕੋਈ ਰੈਲੀਆਂ 'ਚ ਹੈ, ਕੋਈ ਕਿਤੇ ਕੋਰਟਾਂ 'ਚ ਹੈ, ਉਹਦੇ ਨਾਲ ਉਹਨਾਂ ਨੂੰ ਫਾਇਦਾ ਹੁੰਦਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਜੀ ਵੀ ਸਾਡਾ ਸਮਾਨ ਦਵਾਇਆ ਜਾਵੇ ਤੇ ਬਾਕੀ ਸਾਡੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਈ ਜਾਵੇ, ਕਰੀ ਜਾਵੇ।
ਹਾਂਜੀ ਬਾਈ ਜੀ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਜੋ ਕੋਈ ਹੋਰ ਇਹੋ ਜਿਹੀ ਘਟਨਾ ਨਾ ਵਾਪਰੇ।
ਬਾਪਰੇ, ਇਹ ਪਹਿਲਾਂ ਵੀ ਹੋਈ ਹੈ ਕਿ ਅੱਜ ਹੀ ਹੋਈ ਹੈ ਜੀ?
ਪਹਿਲਾਂ ਵੀ ਹੋਈਆਂ ਜੀ।
ਪਹਿਲਾਂ ਵੀ ਹੁੰਦੀਆਂ ਜੀ।
ਪਹਿਲਾਂ ਵੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਪਹਿਲਾਂ ਵੀ ਹੁੰਦੀਆਂ, ਪਹਿਲਾਂ ਕੇਬਲਾਂ ਵੱਢ ਲੈ ਜਾਂਦੇ ਤੇ ਜੀ ਬਾਹਰੋਂ,
ਕੇਬਲਾਂ ਕੂਬਲਾਂ ਵੱਢ ਲੈ ਜਾਂਦੇ ਜੀ।
ਜੀ
ਪਰ ਹੁਣ ਤਾਂ ਜੰਦੇ ਤੋੜ ਕੇ ਸਟਾਰਟਰ ਵੀ ਪੱਟ ਲੈ ਗਏ। ਪਹਿਲਾਂ ਤਾਂ ਕੇਬਲੇ ਵੱਢਦੇ ਤੇ ਜੀ।
ਪਹਿਲਾਂ ਤੁਹਾਡੇ ਨੇੜੇ ਇੱਥੇ ਚੌਧਰੀਆਂ ਦੀ ਟੁੱਟੀ ਸੀਗੀ, ਉਹ ਉੱਥੇ ਜੰਗਲ ਚੋਂ ਮਿਲ ਗਿਆ ਦਾ ਸਮਾਨ
ਅਸੀਂ ਹੁਣ ਤਾਂ ਅਸੀਂ ਮੰਨ ਲਓ ਦੇਖਾਂਗੇ, ਗੌਰ ਕਰਾਂਗੇ ਜੇ ਜੰਗਲ 'ਚ ਜਾ ਕੇ ਵੀ ਜੇ ਮਿਲਦਾ ਕਿਤੇ ਦੇਖ ਲੈਂਦੇ।
ਵੀ ਲੁਕੋ ਕੇ ਰੱਖਿਆ ਹੋਵੇ ਕਿਸੇ ਨੇ।
ਹਾਂਜੀ।
ਇਹ ਤਾਂ ਗ੍ਰਿਪ ਵੀ ਨਹੀਂ ਛੱਡੇ, ਗ੍ਰਿਪਾਂ ਦੀ ਤਾਂ ਨਾਲੇ ਕੋਈ ਵਿਕਣਾ ਕੁਛ ਨਹੀਂ ਹੈ ਉਹਨਾਂ ਦਾ।
ਮਿੱਟੀ ਦੇ, ਚੀਨੀ ਮਿੱਟੀ ਦੇ ਹੁੰਦੇ ਆ ਜੀ, ਉਹਨਾਂ 'ਚੋਂ ਕਿਆ ਮਿਲਣਾ ਉਹਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਇਹ ਤਾਂ ਇਸ ਹਿਸਾਬ ਨਾਲ ਤੁਹਾਡੇ ਟਰਾਂਸਫਾਰਮ ਵੀ ਸੇਫ ਨਹੀਂ ਹੈਗੇ
ਇਹ ਟਰਾਂਸਫਾਰਮਰ ਵੀ ਚੋਰੀ ਹੋ ਗਿਆ ਤਾ ਜੀ।
ਇਹ ਪਹਿਲਾਂ ਪਹਿਲਾਂ ਇਹ ਦੂਏ ਟਰਾਂਸਫਾਰਮ ਚਿਸ਼ਤੀ ਆ, ਖੁੱਲ ਵੀ ਚੁੱਕੇ ਜੀ।
ਇਹ ਜੀ ਇਹ 3-4 ਮਹੀਨੇ ਪਹਿਲਾਂ ਜੀ ਇਹ ਟਰਾਂਸਫਾਰਮਰ ਚੋਰੀ ਹੋਇਆ, ਫਿਰ ਦੂਜਾ ਰਖਾਇਆ ਜੀ।
ਪਹਿਲਾਂ ਖੁੱਲ ਵੀ ਲਏ ਜੀ।
ਵੀ ਹੁਣ ਬਿਨਾਂ ਤੇਲ ਵਾਲਾ।
ਨਹੀਂ, ਤੇਲ ਵਾਲਾ ਤਾਂ ਹੈਗਾ ਜੀ,
ਤੇਲ ਹੈਗਾ ਜੀ,
ਤਾਂਬਾ ਨਹੀਂ ਵਿੱਚ ਹੈ ਜੀ,
ਹੁਣ ਤਾਂਬਾ ਨਹੀਂ, ਕਾਪਰ ਵੈਲਡਿੰਗ ਆ ਜੀ।
ਤਾਂਬਾ ਨਹੀਂ ਹੈ, ਇਹ ਚਿਸ਼ਤੀ ਹੈ।
ਅੱਛਾ, ਕਾਪਰ ਹੈ ਵੀ ਜਿਹਦੇ ਚੋਰੀ ਘੱਟ ਹੁੰਦੇ ਆ।
ਹਾਂਜੀ, ਇਹਦੇ ਜੋ ਸਮਾਨ ਨਿਕਲਦਾ ਹੀ ਨਹੀਂ ਹੈ।
ਹੁੰਦੀ ਨਹੀਂ ਜੀ, ਤੇ ਚੋਰੀ ਨਹੀਂ ਕਰਦੇ। ਹਾਂਜੀ।
ਓਕੇ।
ਅਲਮੀਨੀਅਮ ਵਾਲਾ ਜੀ, ਇਹ ਕਾਪਰ ਵਾਲਾ ਨਹੀਂ ਹੈ।
ਅਲਮੀਨੀਅਮ ਦਾ ਕਿੰਨੇ ਕੁ ਦਾ ਇਹ ਟਰਾਂਸਫਾਰਮ, ਉਹ ਕਿੰਨੇ ਦਾ ਹੁੰਦਾ ਹੈ
ਇਹ ਤਾਂ ਜੀ ਜੇ ਮੰਨ ਲਓ ਆਪਾਂ ਉਹਦਾ ਕਰਾਉਣਾ ਹੋਵੇ ਕਾਪਰ ਦਾ ਜੀ, 45-40 ਹਜ਼ਾਰ।
ਜੀ? ਉਹ ਸਸਤਾ ਹੈ,
ਨਹੀਂ, ਇਹ ਸਸਤਾ ਜੀ, ਉਹ ਮਹਿੰਗਾ ਜਿਹੜਾ ਚੋਰੀ ਹੋਇਆ ਜੀ।
ਚੋਰੀ ਹੋਇਆ ਜੀ। ਠੀਕ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਮੋਟਰ ਇੱਥੇ ਹੀ ਨੇੜੇ ਹੀ ਹੈ?
ਹਾਂਜੀ ਹਾਂਜੀ, ਸਾਰੀਆਂ ਇੱਕੋ ਨੇੜੇ ਹੀ ਹੈ।
ਆ ਲਾਈਨ ਚ ਹੈ ਜੀ ਪੂਰੀਆਂ।
ਇਹ ਸਨ ਕਿਸਾਨ ਜੋ ਕਿ ਪਿੰਡ ਭੈਰੋ ਮਾਜਰਾ ਤੇ ਭੋਜੇ ਮਾਜਰੇ ਦੇ, ਜਿਨ੍ਹਾਂ ਨੇ ਦੱਸਿਆ ਕਿ ਪਹਿਲਾਂ ਉਹਨਾਂ ਦੇ ਟਰਾਂਸਫਾਰਮਰ ਚੋਰੀ ਹੁੰਦੇ ਰਹੇ, ਪਰੰਤੂ ਦੇਰ ਰਾਤ ਇਹਨਾਂ ਦੇ ਸਮਾਨ ਮੋਟਰਾਂ ਤੇ ਸਮਾਨ ਚੋਰੀ ਹੋਣ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਜਲਦੀ ਚੋਰਾਂ ਨੂੰ ਫੜਿਆ ਜਾਵੇ। ਚਮਕੌਰ ਸਾਹਿਬ ਤੋਂ Daily news Chamkaur Sahib ਤੋਂ ਇਕਬਾਲ ਸਿੰਘ ਬਾਈ।